ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਗੰਗਾ, ਗੰਗਾ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨਥਾਣੇ ਦੇ ਬਿਲਕੁਲ ਨੇੜੇ ਹੈ। ਸਬ ਤਹਿਸੀਲ ਆ ਨਥਾਣਾ ਦੋਸਤੋ ਬਠਿੰਡੇ ਜ਼ਿਲ੍ਹੇ ਦੀ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਘਰੇ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਕਾਫੀ ਸਾਰੀਆਂ ਰੱਖੀਆਂ ਹੋਈਆਂ। ਪਹਿਲਾਂ ਤੋਂ ਹੀ ਇਸ ਵੀਰ ਨਾਲ ਮੇਲ ਮਿਲਾਪ ਹੁੰਦਾ ਰਹਿੰਦਾ ਤੇ ਇਹਨਾਂ ਕੋਲ ਇਹ ਕਾਫੀ ਮੱਝਾਂ ਜਿਹੜੀਆਂ ਉਹ ਪਹਿਲਾਂ ਤੋਂ ਹੀ ਦੇਖਦੇ ਆ ਰਹੇ ਆ। ਅੱਜ ਇਹਨਾਂ ਨੇ ਤਿੰਨ ਮੱਝਾਂ ਵਿਕਾਊ ਕੀਤੀਆਂ, ਜਿਹਦੇ ਚੋਂ ਇੱਕ ਇਹ ਮੱਝ ਜਿਹੜੀ ਉਹ ਸੂਈ ਸਵਾਈ ਹੈ। ਦੁੱਧ ਜਿੰਨਾ ਤੁਹਾਨੂੰ ਦੱਸਾਂਗੇ ਉਹ ਤੁਸੀਂ ਇਹਨਾਂ ਦੀ ਸੇਵਾ ਤੇ ਜਿਹੜਾ ਹਾਜ਼ਰ ਹੈ ਉਹ ਦੋ ਟਾਈਮ ਤਿੰਨ ਟਾਈਮ ਇੱਥੋਂ ਚੋ ਕੇ ਲੈ ਲਿਓ। ਇਹ ਤੋਂ ਇਲਾਵਾ ਦੋ ਮੱਝਾਂ ਗੱਭਣ ਹੈ, ਸੋ ਉਹਨਾਂ ਬਾਰੇ ਵੀ ਗੱਲਬਾਤ ਹੋਊਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਕਾਲ ਉਸ ਨੰਬਰ ਤੇ ਕਰਨੀ ਹੈ। ਆਮ ਘਰੇਲੂ ਪਸ਼ੂ ਪਾਲਕ ਵੀਰ ਹੈ, ਗੱਲ ਧਿਆਨ ਚ ਲਿਆ ਦੇਣਾ ਸ਼ੁਰੂ 'ਚ ਹੀ ਵੀ ਰੇਟ ਇਹਨਾਂ ਤਿੰਨਾਂ ਮੱਝਾਂ ਦੇ ਜਿਹੜਾ ਉਹ ਫੋਨ ਦੇ ਉੱਤੇ ਹੀ ਰੱਖੇ ਜਾਣੇ ਆ। ਸੋ ਵੀਡੀਓ ਉਹੀ ਵੀਰ ਦੇਖ ਲੇ ਜਿਹਨੇ ਪਸ਼ੂ ਖਰੀਦਣਾ, ਇਹਨਾਂ ਦੀ ਡਿਟੇਲ ਸੁਣਨੀ ਹੈ। ਜਿਹੜੇ ਵੀਰ ਨੇ ਕਈ ਵਾਰ ਇਕੱਲਾ ਰੇਟ ਕਨਫਰਮ ਕਰਨਾ ਹੁੰਦਾ ਵੀ ਪਸ਼ੂਆਂ ਦੀ ਮਾਰਕੀਟ ਕਿੱਦਾਂ ਦੀ ਚੱਲਦੀ ਹੈ, ਤਾਂ ਇਸ ਵੀਡੀਓ 'ਚ ਰੇਟ ਜਿਹੜੇ ਉਹ ਨਹੀਂ ਦੱਸੇ ਜਾਣੇ। ਸੋ ਆਓ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਮੱਝ ਤੋਂ, ਉਦੋਂ ਬਾਅਦ 'ਚ ਦੋ ਨੰਬਰ ਤੇ ਝੋਟੀ ਜਿਹੜੀ ਉਹ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸਿਓ ਇੱਕ ਵਾਰ ਬਾਈ।
ਬਾਈ ਮੇਰਾ ਨਾਮ ਸੁਖਮੰਦਰ ਸਿੰਘ, ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਠੀਕ ਹੈ, ਠੀਕ ਹੈ। ਸੁਖਮੰਦਰ ਬਾਈ, ਅੱਜ ਆਪਾਂ ਤਿੰਨ ਮੱਝਾਂ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਮੱਝ ਤੁਹਾਡੇ ਨਾਲ ਖੜੀ ਹੈ ਜਿਹਤੇ ਤੁਸੀਂ ਹੱਥ ਰੱਖਿਆ, ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ ਅੱਜ?
ਹਾਂਜੀ ਬਾਈ। ਇਹਨੂੰ ਸੂਈ ਨੂੰ ਬਾਈ ਹੋ ਗਿਆ ਤਕਰੀਬਨ ਮੇਰੇ ਖਿਆਲ 'ਚ ਪੰਦਰਾਂ ਦਿਨ ਹੋ ਗਏ ਹੋਣਗੇ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਇਹਨੇ ਕੀ ਦਿੱਤਾ?
ਮਗਰ ਕੱਟੀ ਆ ਬਾਈ ਇਹਦੇ।
ਠੀਕ ਹੈ। ਦੁੱਧ ਹੁਣ ਕਿੰਨਾ ਹਾਜ਼ਰ ਹੈ?
ਇਹਦਾ ਬਾਈ ਦੁੱਧ ਤੇਰਾਂ ਕਿਲੋ ਹੁਣ ਤਿਆਰ ਹੈ।
ਠੀਕ ਹੈ।
ਇਹ ਨਾ ਦਸ ਪੰਦਰਾਂ ਦਿਨ ਪ੍ਰੀ ਮੈਚੁਰ ਸੂਪੀ ਸੀ।
ਅੱਛਾ, ਦਸ ਪੰਦਰਾਂ ਦਿਨ ਪਹਿਲਾਂ ਸੂਪੀ।
ਹਾਂ।
ਦੁੱਧ ਵੈਸੇ ਇਹਦਾ ਪਿਛਲੇ ਸੂਏ ਦਾ ਕਿੰਨਾ ਕੁ ਦਾ?
ਪਿਛਲੇ ਸੂਏ ਬਾਈ ਆਪਾਂ ਲਿਆਂਦੀ ਸੀ ਹਰਿਆਣੇ ਚੋਂ, ਇਹ ਉੱਨੀ ਕਿਲੋ ਦੁੱਧ ਚੋ ਕੇ ਲਿਆਂਦੀ ਸੀ।
ਅੱਛਾ, ਹੁਣ ਫਿਰ ਇਹ ਵਧ ਰਹੀ ਹੈ ਦੁੱਧ ਹਜੇ?
ਹਾਂਜੀ। ਹੁਣ ਵਧ ਰਹੀ ਹੈ ਹੌਲੀ।
ਠੀਕ ਹੈ ਦੋਸਤੋ, ਦਸ ਤੋਂ ਪੰਦਰਾਂ ਦਿਨ ਐਡਵਾਂਸ ਸੂਈ ਹੈ। ਵੈਸੇ ਤਾਂ ਬੱਚੇ ਤੋਂ ਵੀ ਪਤਾ ਲੱਗਣਾ ਤੁਹਾਨੂੰ ਪਹਿਲਾਂ ਸੂਈ ਦਾ, ਕਿਉਂਕਿ ਬੱਚਾ ਅਕਸਰ ਪ੍ਰੀ ਮੈਚੁਰ ਡਿਲੀਵਰੀ ਹੋਈ ਹੈ ਤਾਂ ਬੱਚਾ ਥੋੜ੍ਹਾ ਜਿਹਾ ਨਰਮ ਦਿਸੂਗਾ ਹੀ ਤੁਹਾਨੂੰ।
ਛੋਟੀ ਹੈ ਬਿਲਕੁਲ ਬਾਈ।
ਸੋ ਇਹ ਕੱਟੀ ਨੂੰ ਇਹਨੇ ਜਨਮ ਦਿੱਤਾ। ਸੋ ਇਹ ਕੱਟੀ ਹੈ ਦੋਸਤੋ ਇਹ, ਕਿਉਂਕਿ ਪੰਦਰਾਂ ਦਿਨ ਐਡਵਾਂਸ ਸੂਈ ਹੈ ਮੱਝ, ਤਾਂ ਉਹਦੇ ਕਰਕੇ ਬੱਚਾ ਨਰਮ ਦਿਸੂਗਾ। ਪੰਦਰਾਂ ਦਿਨਾਂ ਦੀ ਹੋ ਗਈ ਹੈ। ਦੁੱਧ ਤੇਰਾਂ ਕਿਲੋ ਬਾਈ ਕਹਿੰਦਾ ਵੀ ਇਸ ਟਾਈਮ ਤਿਆਰ ਕਰ ਗਈ ਤੇ ਉੱਨੀ ਕਿਲੋ ਚੋ ਕੇ ਹਰਿਆਣੇ ਚੋਂ ਲਿਆਂਦੀ ਸੀ। ਦੁਪਹਿਰੇ ਵੀਡੀਓ ਬਣਾ ਰਿਹਾ, ਸਵਾ ਦੋ ਤੋਂ ਢਾਈ ਦੇ ਵਿੱਚ ਵਿੱਚ ਦਾ ਟਾਈਮ ਹੈ। ਥਣਾਂ 'ਚ ਬਿੱਥੀ ਫੁੱਲ ਆ ਤੇ ਖਾਲੀ ਤੁਹਾਨੂੰ ਇਹਦੇ ਥਣ ਦਿਸਣਗੇ। ਸੁਖਮੰਦਰ ਬਾਈ, ਰੇਟ ਤਾਂ ਆਪਾਂ ਫੋਨ ਤੇ ਹੀ ਰੱਖਣਾ, ਤੋਰ ਦਈਏ ਇਹਨੂੰ ਆਪਾਂ?
ਰੇਟ ਫੋਨ ਤੇ ਕਰਾਂਗੇ ਬਸ। ਹਾਂਜੀ, ਤੋਰ ਦਿੰਦੇ ਬਾਈ।
ਤੋਰ ਕੇ ਤੁਹਾਨੂੰ ਦਿਖਾ ਦਿੰਦਾ ਦੋਸਤੋ, ਰੇਟ ਫੋਨ ਤੇ ਹੀ ਹੈ। ਤੇਰਾਂ ਕਿਲੋ ਦੁੱਧ ਦੇ ਹਿਸਾਬ ਤੇ ਸੌਦਾ ਕਰ ਲਿਓ। ਬਾਈ ਕਹਿੰਦਾ ਵੀ ਦੁੱਧ ਵਧਣਾ ਸ਼ੁਰੂ ਕਰਤਾ ਹੈ ਕਰਮ ਵਾਲੀ ਨੇ, ਕਿਉਂਕਿ ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਪੰਦਰਾਂ ਦਿਨ ਪਹਿਲਾਂ ਸੂਈ ਸੀ, ਤਾਂ ਮਤਲਬ ਹੁਣ ਇਹਦੇ ਦਸ ਮਹੀਨੇ ਪੂਰੇ ਬਣਦੇ ਆ। ਤੇ ਜਦੋਂ ਪਸ਼ੂ ਦਾ ਟਾਈਮ ਇਸ ਤਰ੍ਹਾਂ ਪੂਰਾ ਹੋ ਜਾਂਦਾ ਸੂਏ ਦੇ ਹਿਸਾਬ ਤੇ, ਉਦੋਂ ਦੁੱਧ ਵਧਣ ਲੱਗ ਜਾਂਦੀਆਂ। ਖੈਰ ਹੋ ਸਕਦਾ ਵੀ ਉਹ ਗੱਲ ਨਾ ਬਣੇ ਜਿਹੜੀ ਪੂਰੇ ਟਾਈਮ ਤੇ ਸੂਣ ਵਾਲੀ ਬਣਨੀ ਸੀ, ਪਰ ਤੁਸੀਂ ਤੇਰਾਂ ਕਿਲੋ ਦੇ ਹਿਸਾਬ ਤੇ ਸੌਦਾ ਕਰਿਓ। ਇਹ ਤੋਂ ਅੱਗੇ ਤੁਸੀਂ ਵਧਾ ਲਓਗੇ, ਕਿੰਨਾ ਚੋ ਲਓਗੇ, ਉਹ ਤੁਹਾਡੀ ਸੇਵਾ ਹੈ।
ਸੁਖਵੰਦਰ ਬਾਈ ਇੱਥੋਂ ਘੁਮਾ ਲਿਓ। ਸੋ ਦੱਸੋ ਫੇਰ ਤੋਰ ਕੇ ਤੁਹਾਨੂੰ ਇੱਧਰ ਨੂੰ ਦਿਖਾਵਾਂਗੇ।
ਫੜ ਲੈ ਇਹਨੂੰ। ਬਸ ਪੁੱਤ ਬਸ।
ਸੋ ਇਸ ਤਰੀਕੇ ਨਾਲ ਇਹਦਾ ਤੁਸੀਂ ਥਣ ਤੇ ਹਵਾਨਾ ਦੇਖ ਸਕਦੇ ਹੋ ਦੋਸਤੋ। ਇਧਰੋਂ ਵੀ ਤੁਹਾਨੂੰ ਥਣ ਹਵਾਨਾ ਇੱਕ ਵਾਰ ਦਿਖਾ ਦੇਣਾ, ਇਦਾਂ ਦੀ ਵਿੱਥੀ ਥਣਾਂ 'ਚ ਬੰਨਿਓ ਬਾਈ।
ਬਾਹਰ ਬਈ ਆ ਜਾ ਪੁੱਤ।
ਸੋ ਇਹ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ, ਮੈਂ ਫੇਰ ਨੇੜੇ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਸ ਤਰੀਕੇ ਨਾਲ ਕਲੀਅਰ ਹਵਾਨਾ ਇਹਦਾ ਆਪਾਂ ਨੂੰ ਦਿਸਦਾ ਹੈ। ਇਹਦੇ ਨਾਲ ਦੀ ਝੋਟੀ ਦੱਸੋ ਗੱਭਣ ਹੈ। ਸੁਖਮੰਦਰ ਬਾਈ, ਇਹ ਪਹਿਲਾਂ ਫਿਰ ਸੂਪੀ ਇਹ ਗਰਮੀ ਗੁਰਮੀ ਦਾ ਧੱਕਾ ਲੱਗਾ?
ਗਰਮੀ ਤਾਂ ਨਹੀਂ ਸੀ ਇਹ ਨਾ, ਜਦੋਂ ਸੂਣ ਵਾਲੀ ਸੀ ਤਾਂ ਰਹਿੰਦਾ ਸੀ ਤੋਂ ਡੂਢ ਕੁ ਮਹੀਨਾ ਰਹਿੰਦਾ ਸੀ ਉਦੋਂ।
ਹਾਂ,
ਅਸੀਂ ਇਹਦੇ ਨਹੁੰ ਥੋੜ੍ਹੇ ਜਿਹੇ ਵਧੇ ਹੋਏ ਸੀ ਤੇ ਇਹ ਤੁਰਨ ਨੂੰ ਤੰਗ ਹੁੰਦੀ ਸੀ, ਆਪਾਂ ਸਕੰਜੇ ਵਾਲਾ ਬੁਲਾ ਕੇ ਨਹੁੰ ਬਣਵਾਤੇ ਸੀ ਇਹਦੇ।
ਅੱਛਾ ਅੱਛਾ
ਇਹ ਉਹ 'ਚ ਜ਼ੋਰ ਮਾਰਦੀ ਰਹੀ, ਉਦੋਂ ਪੰਜ ਸੱਤ ਦਿਨ ਬਾਅਦ ਚ ਹੀ ਵੈਸੇ ਸੂਪੀ ਬਿਨਾਂ ਤਿਆਰੀ ਜੀ ਤੋਂ ਹੀ।
ਅੱਛਾ, ਠੀਕ ਹੈ।
ਹਾਂ, ਤੇ ਸੂ ਵੀ ਆਪੇ ਪਈ ਸੀ, ਕੋਈ ਐ ਨਹੀਂ, ਤੇ ਜੇਰ ਵੀ ਵਧੀਆ ਪਈ।
ਹੂੰ ਹੂੰ ਠੀਕ ਹੈ।
ਹਾਂ,
ਸੋ ਦੋਸਤੋ ਜ਼ੋਰ ਮਾਰਦਾ ਪਸ਼ੂ ਜੋ ਸਕੰਜੇ 'ਚ ਪਸ਼ੂ ਨੂੰ ਨੂੜਿਆ ਜਾਂਦਾ, ਤਾਂ ਉਹਦੇ ਨਾਲ ਬਾਈ ਕਹਿੰਦਾ ਵੀ ਥੋੜਾ ਜਿਹਾ ਪਹਿਲਾਂ ਇਹ ਸੂਪੀ। ਸੋ ਇਹ ਮੱਝ ਵਿਕਰੀ ਵਾਸਤੇ ਆ ਦੋਸਤੋ। ਇਹ ਤੋਂ ਇਲਾਵਾ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ। ਸੁਖਮੰਦਰ ਬਾਈ, ਦੋ ਨੰਬਰ ਤੇ ਜਿਹੜੀ ਝੋਟੀ ਦਿਖਾ ਰਹੇ ਆ।
ਇਹ ਝੋਟੀ ਬਾਈ ਦੂਜੇ ਸੂਏ ਆ ਤੇ ਮੇਰੇ ਖਿਆਲ ਚਾਰ ਦੰਦ ਆ ਹੁਣ।
ਹੂੰ, ਠੀਕ ਹੈ। ਅੱਛਾ, ਦਿਨ ਹਜੇ ਕਿੰਨੇ ਲਊਗੀ ਸੂਣ?
ਦਿਨ ਇਹ ਇਹਦੇ ਹੈਗੇ ਹਜੇ ਪੰਜ ਕੁ ਜਾਂ ਛੇ ਦਿਨ ਬਾਕੀ ਹੈ।
ਦਸ ਮਹੀਨੇ ਪੂਰੇ ਹੋਣ ਚ ਉੱਤੇ ਅਲੱਗ ਲਊ ਹਨਾ।
ਹਾਂਜੀ, ਉੱਤੇ ਜਿਹੜੇ ਲੈ ਜਾਓ ਉਹ ਅਲੱਗ ਹੈ ਹਨਾ।
ਪਹਿਲਾਂ ਦਾ ਦੁੱਧ ਕਿੰਨਾ ਰਿਹਾ?
ਪਹਿਲਾਂ ਤਾਂ ਬਾਈ ਤੇਰਾਂ ਕਿਲੋ ਦੁੱਧ ਚੋਇਆ ਵਾ ਆਪਣਾ ਕੰਡੇ ਵਾਲਾ।
ਹੁਣ ਸੀਮਨ ਕਿਹੜੇ ਬੁੱਲ ਦਾ ਲੱਗਾ ਹੈ?
ਇਹਦੇ ਬਾਈ ਡਾਇਰੈਕਟ ਕ੍ਰਾਸ ਆਪਣੇ ਪਿੰਡ ਹੀ ਸਾਨ ਹੈ।
ਠੀਕ ਹੈ। ਅੱਛਾ, ਰੇਟ ਤਾਂ ਇਹਦਾ ਵੀ ਫੋਨ ਤੇ ਹੀ ਰਹਿਣਾ। ਤੋਰ ਦਈਏ ਬਾਈ ਇਹਨੂੰ, ਖੋਲ ਲਿਓ ਇਹਨੂੰ।
ਹਾਂਜੀ, ਚਲੋ
ਸੋ ਦੋਸਤੋ ਇਹ ਝੋਟੀ ਵੀ ਤੋਰ ਕੇ ਦਿਖਾ ਦਿੰਦੇ ਆ। ਅੱਖਾਂ ਨੀਲੀ ਵਾਲੀਆਂ, ਪੈਰ ਪਿਛਲੇ ਵਾਈਟ ਹੈ, ਪੂਛ ਜ਼ਿਆਦਾ ਚਿੱਟੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਇਹਦੇ ਸੋਹਣੇ ਹੈ। ਸੂਆ ਇਹਨੇ ਦੂਜਾ ਸੂਣਾ, ਪਰ ਉਮਰ ਇਹਦੀ ਪਹਿਲਣਾ ਵਾਲੀ ਹੈ। ਉੱਤੋਂ ਸਿੰਗਲ ਹੱਡੀ, ਚੌੜਾਈ ਢਾਂਚੇ ਦੀ ਫੁੱਲ ਹੈ, ਹਵਾਨਾ ਫਿਟਿੰਗ ਵਾਲਾ ਹੈ, ਪ੍ਰੋਪਰ ਚੌੜਾ ਹਵਾਨਾ ਜਿਹੜਾ ਆਪਾਂ ਕਹਿ ਸਕਦੇ ਹਾਂ।
ਆਇਆ ਪੁੱਤ,
ਇਸ ਤਰ੍ਹਾਂ ਤੁਸੀਂ ਇਹਦਾ ਹਵਾਨਾ ਦੇਖੋ ਕਰਮਾਂ ਵਾਲੀ ਦਾ। ਅੱਗੇ ਨੂੰ ਹੋਰ ਤੋਰਾਂਗੇ ਬਾਈ, ਤੋਰ ਦਿਓ ਹੋਰ ਇਧਰ ਨੂੰ। ਵੈਸੇ ਬਾਈ ਹੋਰੀ ਖੁੱਲੀਆਂ ਛੱਡ ਦਿੰਦੇ ਆ ਤੇ ਪਾਣੀ ਪਸ਼ੂ ਪੀ ਪੀ ਆਪਦੇ ਟਿਕਾਣੇ ਤੇ ਮੁੜੀ ਜਾਂਦੇ ਆ। ਪਹਿਲਾਂ ਵੀਡੀਓ ਬਣਾਈ ਹੈ, ਦਿਖਾਇਆ ਤੁਹਾਨੂੰ। ਘੁਮਾ ਲਓ ਬਾਈ, ਕੋਈ ਗੱਲ ਨਹੀਂ।
ਚਲ ਇਹਨੂੰ ਫੜਨਾ ਲੀਜੀ ਨੂੰ
ਸੋ ਇਹ ਝੋਟੀ ਦੋਸਤੋ ਦੂਜਾ ਸੂਆ ਸੂੰਦੀ ਹੈ ਬਾਈ। ਹੋ ਜਾਓ ਪਾਸੇ, ਤੁਸੀਂ ਛੱਡ ਦਿਓ ਨਾ ਸੰਗਲ,
ਕੋਈ ਲੈ
ਫੇਰ ਤੋਰਿਓ ਉਧਰ ਨੂੰ ਬਾਈ।
ਚਲੋ।
ਜਗ੍ਹਾ ਤੰਗ ਆ ਦੋਸਤੋ, ਮੈਂ ਇਸੇ ਤਰ੍ਹਾਂ ਤੁਰਦੀ ਫਿਰਦੀ ਦਾ ਹਵਾਨਾ ਤੁਹਾਨੂੰ ਇੱਕ ਵਾਰ ਦਿਖਾਉਣਾ। ਬਹੁਤ ਚੌੜਾ ਹਵਾਨਾ ਵੈਸੇ ਇਸ ਝੋਟੀ ਦਾ। ਸੂਆ ਇਹਨੇ ਦੂਜਾ ਸੂਣਾ ਹੈ, ਪੱਕੇ ਹਵਾਨੇ ਦੀ ਝੋਟੀ ਹੈ। ਤੇਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ। ਹੁਣ ਤੁਸੀਂ ਇਹਦਾ ਸਟਰਕਚਰ ਦੇਖ ਲਓ, ਇਸ ਤਰ੍ਹਾਂ ਦਾ ਹਵਾਨਾ ਬਾਈ। ਫੜਿਓ ਪੂਛ ਮਾੜੀ ਜੀ ਦਾ ਹਵਾਨਾ ਦਿਖਾਈ ਕੇ।
ਸੋ ਇਹ ਝੋਟੀ ਦੂਜਾ ਸੂਆ ਸੂੰਦੀ।
ਇਹਦੀ ਕੱਟੀ, ਇਹਦੀ ਕੱਟੀ ਵੀ ਆਪਾਂ ਤੁਹਾਡੀ ਵੀਡੀਓ ਦੇ ਵਿੱਚ ਸੀ ਬਾਈ ਪਿੱਛੇ।
ਅੱਛਾ ਠੀਕ ਹੈ। ਅੱਛਾ ਬਈ ਇੱਕ ਗੱਲ ਦੱਸਿਓ, ਇਹ ਜਿਹੜਾ ਬੁੱਲ ਆਪਣੇ ਪਿੰਡ ਮੁਰਾ ਦਾ ਕਿ
ਨਹੀਂ ਬਾਈ, ਉਹ ਨਾ ਆਪਣਾ ਮੋਹਰਾ ਚ ਹੈ, ਬੋਲ ਮੋਹਰਾ ਚ।
ਮੁਰਾ ਚ? ਓਕੇ, ਸੋ ਦੋਸਤੋ ਬੁੱਲ ਮੁਰਾ ਦਾ, ਪਰ ਇਸ ਮੱਝ ਤੋਂ ਅੱਗੇ ਸੀਮਨ ਜਿਹੜਾ ਲੱਗਣਾ ਉਹ ਨੀਲੀ ਰਾਵੀ ਦਾ ਲੱਗਣਾ, ਜਿਹਨੇ ਵੀ ਖਰੀਦੀ ਇਹ ਗੱਲ ਧਿਆਨ 'ਚ ਰੱਖ ਕੇ।
ਉਹ ਮੈਂ ਹੈ ਨਹੀਂ ਸੀ ਕੋਈ ਬੰਦਾ ਲੈ ਕੇ ਗਿਆ ਸੀ ਦੂਸਰਾ, ਉਹ ਸਾਨ ਕੋਲੇ ਲੈ ਗਿਆ।
ਅੱਛਾ ਠੀਕ ਹੈ, ਕੋਈ ਗੱਲ ਨਹੀਂ ਬਈ, ਬੰਨ ਦਿਓ। ਸੋ ਦੋਸਤੋ ਇਹ ਦੂਜਾ ਸੂਆ ਝੋਟੀ, ਦਿਨ ਹਜੇ ਇਹ ਦਸ ਲੈ ਸਕਦੀ ਹੈ ਸੂਣ 'ਚ, ਕਿਉਂਕਿ ਪੰਜ ਦਿਨ ਤਾਂ ਵੈਸੇ ਬਾਕੀ ਹੈ, ਛੇ ਦਿਨ ਕੁਛ ਦਿਨ ਉੱਤੇ ਵੀ ਪਸ਼ੂ ਲੈਂਦਾ ਹੈ। ਸੁਖਮੰਦਰ ਭਾਈ ਲਾਸਟ ਉੱਤੇ ਤਿੰਨ ਨੰਬਰ ਤੇ ਜਿਹੜੀ ਝੋਟੀ ਦਿਖਾ ਰਹੇ ਆ, ਇਹ ਕਿੰਨਵਾਂ ਸੂਆ ਸੂੰਦੀ, ਦਿਨ ਕਿੰਨੇ ਬਾਕੀ ਹੈ?
ਹਾਂਜੀ, ਇਹ ਤੀਜਾ ਸੂਆ ਬਾਈ, ਦਿਨ ਇਹਦੇ ਹਜੇ ਬਾਈ ਵੀਹ ਬਾਕੀ ਹੈ।
ਵੀਹ ਦਿਨ ਲੈਂਦੀ ਹੈ।
ਹਾਂਜੀ, ਦੁੱਧ ਬਾਈ ਪਿਛਲੇ ਸਾਲ ਆਪਾਂ ਸਾਢੇ ਉੱਨੀ ਕਿਲੋ ਚੋਇਆ ਸੀ, ਆਪਾਂ ਇਹਦੀ ਲਾਈਵ ਚੁਆਈ ਵੀ ਕਰਨੀ ਸੀ ਉਦੋਂ।
ਅੱਛਾ ਭਾਈ ਦੁੱਧ ਦਾ ਕੀ ਰਿਕਾਰਡ ਹੈ? ਹੂੰ
ਤੇ ਮੇਰੇ ਖਿਆਲ ਤੁਹਾਡਾ ਬੇਟਾ ਉਦੋਂ ਮੇਰੇ ਖਿਆਲ ਛੋਟਾ ਸੀ, ਉਹਦੀ ਆਪਣੀ ਗੱਲ ਹੋਈ ਸੀ।
ਹਾਂ ਉਹਦਾ ਜਨਮ ਠੀਕ ਹੈ।
ਤੇ ਫਿਰ ਇਹ ਉਹਦੀ ਥੋੜੇ ਦਿਨਾਂ ਬਾਅਦ ਗੱਭਣ ਹੋ ਗਈ, ਇੱਕ ਮੈਂ ਆਪਣਾ ਇੱਕ ਮਹੀਨੇ ਬਾਅਦ ਹੀ ਗੱਭਣ ਹੋ ਗਈ ਸੀ ਇਹ।
ਅੱਛਾ ਇੱਕ ਮਹੀਨੇ ਬਾਅਦ ਗੱਭਣ।
ਹਾਂ, ਇਹਦਾ ਨਾਲ ਕੱਟਾ ਖੜਾ ਇੱਧਰ।
ਠੀਕ ਹੈ।
ਇਹ ਹੈਗਾ ਹੁਣ ਗਿਆ ਬਾਈ ਨਵੰਬਰ ਨੂੰ ਸੂਈ ਸੀ ਪਿਛਲੇ ਸਾਲ, ਤੇ ਹੁਣ ਮੇਰੇ ਖਿਆਲ ਦੇ ਵਿੱਚ ਇਹਦਾ ਹੈਗੇ ਪੰਦਰਾਂ ਨਵੰਬਰ ਨੂੰ ਪੂਰੇ ਪਈ।
ਹੂੰ ਪੰਦਰਾਂ ਨਵੰਬਰ ਨੂੰ ਦਿਨ ਪੂਰੇ।
ਹਾਂ, ਤੇ ਦਸ ਬਾਰਾਂ ਦਿਨ ਉੱਤੇ ਵੀ ਲੈ ਜਾਂਦੀ ਹੁੰਦੀ ਹੈ।
ਠੀਕ ਹੈ। ਅਹ ਖੋਲੋ ਬਾਈ, ਇਹਦੇ ਆ ਵਾਲ ਜਿਹੜੇ ਆ ਕਿਸੇ ਪਸ਼ੂ ਨੇ ਖਾਦੇ ਆ ਜਾਂ ਇਹਦੇ ਝੜੇ ਆ?
ਇਹ ਨਹੀਂ ਬਾਈ, ਇਹ ਆਪ ਇੱਥੇ ਨਾ ਖੁਰਨੀ ਨਾਲ ਖਾਈ ਖੁਈ ਜਾਂਦੀ ਹੈ, ਜਦੋਂ ਖੁੱਲੀਆਂ ਛੱਡ ਦਿੰਦੇ ਆ ਇੱਧਰ ਕੰਮ ਨਾ ਖਾਈ ਕਦੇ ਐਂ ਤੁਰੀਆਂ ਫਿਰਦੀਆਂ।
ਅੱਛਾ ਉਵੇਂ ਝਾੜੇ। ਅੱਛਾ ਓਕੇ।
ਹਾਂ,
ਸੋ ਦੋਸਤੋ ਉੱਨੀ ਸਾਢੇ ਉੱਨੀ ਕਿਲੋ ਦੁੱਧ ਪਿਛਲੇ ਸੂਏ 'ਚ ਸੀ।
ਦੁੱਧ ਇਹਦਾ ਬਾਈ ਕੋਈ ਸਾਈ ਕਰਦਾ ਆਪਾਂ ਚਵਾ ਵੀ ਦਿੰਦਾ।
ਠੀਕ ਹੈ। ਤੋ ਹਜੇ ਇਹਦੇ ਪੰਦਰਾਂ ਦਿਨ ਬਾਕੀ ਹੈ, ਪੰਦਰਾਂ ਨਵੰਬਰ ਨੂੰ ਦਿਨ ਪੂਰੇ ਆ, ਜੇ ਇੱਕੀ ਦਿਨ ਇਹਦੇ ਬਾਕੀ ਹੈ, ਕਿਉਂਕਿ ਪੱਚੀ ਤਰੀਕ ਨੂੰ ਵੀਡੀਓ ਬਣ ਰਹੀ ਹੈ, ਤਾਂ ਛੇ ਦਿਨ ਇਹ ਤੇ ਪੰਦਰਾਂ ਉਹ। ਬਹੁਤ ਵੱਡੇ ਕੱਦ ਕਾਠ ਦੀ ਮੱਝ ਹੈ, ਥਣਾ 'ਚ ਵਿਸ਼ੇਸ਼।
ਇਹ ਵੀਹ ਤਿੰਨ ਸੌ ਤੀਹ ਦੀ ਹੈ ਬਾਈ ਆਪ।
ਠੀਕ ਹੈ। ਗੱਭਣ ਹੁਣ ਕਿਹੜੇ ਤੋਂ ਹੈ?
ਇਹ ਗੱਭਣ ਮੇਰੇ ਖਿਆਲ ਦੇ ਵਿੱਚ ਸੂਰਵੀਰ ਤੋਂ ਹੈ।
ਠੀਕ ਹੈ, ਹੋਰ ਤੋਰ ਦਿਓ ਬਾਈ, ਇਧਰ ਨੂੰ ਫੜਿਓ ਮਾੜਾ ਜਿਹਾ।
ਚਲੋ ਤੋਂ ਬਾਹਰ ਚਲੋ ਇਹ,
ਸੋ ਇਹ ਮੱਝ ਦਾ ਤਾਂ ਦੁੱਧ ਬਾਈ ਕਹਿੰਦਾ ਵੀ ਜੇ ਕੋਈ ਵੀਰ ਸਾਈ ਕਰਦਾ ਤੇ ਇੰਨਾ ਤਿਆਰ ਵੀ ਕਰ ਦਿਆਂਗੇ। ਖੈਰ ਉਹ ਬਹੁਤ ਗੱਲਾਂ ਸੰਨ ਦੇ ਵਿੱਚ ਮੈਟਰ ਕਰਦੀਆਂ, ਪਸ਼ੂ ਦਾ ਸੂਆ ਸਹੀ ਹੋਣਾ ਚਾਹੀਦਾ ਹੈ, ਜੇਰ ਪਸ਼ੂ ਦੀ ਸਹੀ ਪਵੇ, ਉਹ ਉਹ ਗੱਲਾਂ ਬਾਅਦ ਦੀਆਂ ਹੁੰਦੀਆਂ।
ਫਿਰ ਉਹੋ ਜਿਹਾ ਰੇਟ ਹੋ ਜਾਂਦਾ ਬਾਈ।
ਸੋ ਤੁਸੀਂ ਅੱਜ ਦੇ ਹਿਸਾਬ ਤੇ ਸੌਦਾ ਕਰਿਓ।
ਚੱਲ ਪੁੱਤ ਚੱਲ,
ਸੋ ਇਸ ਸਾਈਡ ਤੋਂ ਵੀ ਥਣ ਤੇ ਹਵਾਨਾ ਇਹਦਾ ਦੇਖ ਲਓ, ਹਜੇ ਇਹ ਮੱਝ ਕੱਚੀ ਹੈ ਵੀਹਾਂ ਦਿਨਾਂ ਦੀ, ਪਰ ਹਵਾਨੇ ਦਾ ਰੁੱਖ ਅੱਜ ਵੀ ਚੰਗਾ, ਜਿਹਨੂੰ ਚੰਗੀ ਲੱਗੇ ਤਾਂ ਕਾਲ ਬਾਈ ਨੂੰ ਕਰ ਲਿਓ ਤੁਸੀਂ। ਅੱਜ ਦੀ ਵੀਡੀਓ ਫਿਲਹਾਲ ਦੋਸਤੋ ਇਹ ਤਿੰਨ ਪਸ਼ੂ ਬਾਈ ਕੋਲੋਂ ਦਿਖਾਏ।
ਇੱਕ ਉਹ ਕੱਟਾ ਵੀ ਹੈ ਬਾਈ ਇਸ ਦੀ ਹੈ, ਇਸੇ ਮੱਝ ਦੇ ਬਾਈ।
ਕੱਟਾ ਇਸੇ ਮੱਝ ਦਾ? ਠੀਕ ਹੈ। ਅੱਛਾ ਦੋਸਤੋ ਇਸੇ ਮੱਝ ਦਾ ਕੱਟਾ ਵੀ ਬਾਈ ਕਹਿੰਦਾ ਵੀ ਵੇਚ ਦੇਣਾ, ਆਪਾਂ ਥੋੜਾ ਦਿਖਾ ਦਿੰਦੇ ਆ ਤੁਹਾਨੂੰ। ਸੁਖਮੰਦਰ ਬਾਈ ਇਸੇ ਮੱਝ ਦਾ ਪਿਛਲੇ ਸੂਏ ਦਾ, ਇਹਦਾ ਮਤਲਬ ਸਾਲ ਦੇ ਆਸ-ਪਾਸ ਉਮਰ,
ਹਾਂ ਬਾਈ, ਗਿਆਰਾਂ ਆਪਣਾ ਬਾਈ ਨਵੰਬਰ ਨੂੰ ਇੱਕ ਸਾਲ ਦਾ ਹੋਊਗਾ ਇਹ।
ਬਾਈ ਨਵੰਬਰ ਨੂੰ ਇੱਕ ਸਾਲ ਦਾ ਹੋ ਜਾਣਾ।
ਹਾਂਜੀ, ਇਹ ਬਾਈ ਆਪਣਾ ਸੂਰਵੀਰ ਦਾ।
ਕਿਹੜੇ ਮਾਲੀ ਦਾ ਇਹ? ਸੂਰਵੀਰ ਏ ਬੀ ਸੀ ਸੀਮਨ ਵਾਲਿਆਂ ਕੋਲ ਜਿਹੜਾ?
ਹਾਂ ਇਹ ਹਾਂਜੀ ਹਾਂਜੀ,
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਇਹਦਾ ਫੋਨ ਤੇ ਹੋ ਜੂਗਾ।
ਹਾਂਜੀ,
ਠੀਕ ਹੈ ਦੋਸਤੋ ਰੇਟ ਫੋਨ ਤੇ ਹੋ ਜੂ। ਸੂਰਵੀਰ ਬੁੱਲ ਦਾ ਬੱਚਾ ਤੇ ਮਾਂ ਇਹਦੀ ਨਾਲ ਹੀ ਖੜੀ ਹੈ। ਚੰਗੇ ਦੁੱਧ ਵਾਲੀ ਮੱਝ ਦੀ ਮੱਝ ਦਾ ਇਹ ਬੱਚਾ ਹੈ, ਬੁੱਲ ਹੈ, ਕੱਟਾ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਮੱਝ ਤੁਹਾਨੂੰ ਪਹਿਲਾਂ ਮੈਂ ਦਿਖਾ ਚੁੱਕਿਆ, ਇਹਦੇ ਪਿਓ ਨੂੰ ਤੁਸੀਂ ਜਾਣਦੇ ਹੋ। ਬਾਕੀ ਮੱਝਾਂ ਦੋਸਤੋ ਅੱਜ ਦੀ ਵੀਡੀਓ 'ਚ ਤਿੰਨ ਹੈ।
ਤਸੱਲੀ ਫੇਰ ਬੇਨਤੀ ਹੈ ਵੀ ਆ ਕੇ ਕਰਿਓ, ਜਿਹੜਾ ਨਗ ਤੁਹਾਨੂੰ ਜਚਿਆ। ਸਾਹ ਵਾਲੀ ਚੀਜ਼ ਖਰੀਦਣੀ ਹੈ, ਇੱਥੇ ਹੀ ਪੂਰੀ ਟਣਕਾ ਕੇ ਲਈ ਜਾਵੇ, ਉਸ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ, ਤੁਸੀਂ ਕਿੰਨਾ ਕੁ ਲਾਹਾ ਲੈਂਦੇ ਹੋ। ਧੰਨਵਾਦ।